ਚੰਨੀ ਸਾਹਿਬ ਨਾਲ ਇਸ ਵੇਲੇ ਮੌਜੂਦ ਹਾਂ ਤੇ ਚੰਨੀ ਸਾਹਿਬ ਬ੍ਰੇਕਫਾਸਟ ਲੰਚ ਗੱਡੀ 'ਚ ਹੀ ਰੱਖਦੇ ਨੇ। ਜਦੋਂ ਮੁੱਖ ਮੰਤਰੀ ਸੀਗੇ ਤਾਂ ਵੀ ਰੋਟੀ ਨਾਲ ਹੀ ਪਲੇਨ 'ਚ ਹੀ ਹੁੰਦੀ ਸੀਗੀ। ਸਰ, ਰੋਟੀ ਨਾਲ ਹੀ ਰੱਖਦੇ ਹੋ?
ਘਰ ਤੇ ਆਪਣਾ ਸਮਾਨ ਨਾਲ ਰੱਖਿਆ ਹੋਵੇ ਨਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੁੰਦੀ ਤੇ ਫਿਰ ਅੱਗੇ ਵੀ ਰੋਟੀਆਂ ਮਿਲੀ ਜਾਂਦੀਆਂ ਜੇ ਆਪਣੇ ਨਾਲ ਹੋਵੇ। ਇਸ ਕਰਕੇ ਮੇਰੀ ਸ਼ੁਰੂ ਤੋਂ ਹੀ ਆਦਤ ਹੈ ਕਿ ਮੈਂ ਆਪਣਾ ਪਰੌਠਾ, ਚਟਨੀ, ਦਹੀਂ ਨਾਲ ਰੱਖਦਾ।
ਜਦੋਂ ਮੁੱਖ ਮੰਤਰੀ ਸੀਗੇ ਤਾਂ ਜਹਾਜ਼ 'ਚ ਵੀ ਰੋਟੀ ਨਾਲ ਹੀ ਹੁੰਦੀ ਸੀਗੀ।
ਉਹ ਮੇਰਾ ਅਸੂਲ ਇਹ ਹੈ ਕਿ ਮੈਂ ਜਿੱਧਰ ਨੂੰ ਨਾਲ ਜਾਣਾ, ਮੇਰੇ ਨਾਲ ਰੋਟੀ ਬੰਨ੍ਹ ਦਿੰਦੇ ਤੇ ਜਿੱਥੇ ਭੁੱਖ ਲੱਗਦੀ ਖਾ ਲੈਂਦੇ।
ਰੁੱਖੀ ਮਿੱਸੀ ਜਿਵੇਂ ਦੀ।
ਰੁੱਖੀ ਮਿੱਸੀ ਯਾਰ ਕਿਸ ਤਰ੍ਹਾਂ, ਸਾਡੀ ਬਚਪਨ ਤੇ ਚਟਨੀ ਨਾਲ ਖਾਣ ਦੀ ਆਦਤ ਪਈ ਵੀ ਹੈ। ਸਵਾਦ ਹੀ ਹੁਣ ਇਹ ਲੱਗਦੀ ਹੈ ਕਿਉਂਕਿ ਬਚਪਨ ਦੇ ਸਵਾਦ ਬੰਨ ਹੋਏ ਵੇ ਹੈ।
ਰੂਟ ਦਾ ਕੋਈ ਪਤਾ ਨਹੀਂ ਰਹਿੰਦਾ ਕਿੱਧਰ ਨੂੰ ਬਣ ਜਾਂਦਾ ਘੜੀ 'ਚ।
ਨਹੀਂ, ਰੂਟ ਪਹਿਲਾਂ ਪਤਾ ਲੱਗ ਜਾਂਦਾ ਵੀ ਕਿੱਧਰ ਜਾਣਾ ਕੱਲ੍ਹ ਨੂੰ ਆ, ਕਿਉਂਕਿ ਪ੍ਰੋਗਰਾਮ ਬਣੇ ਵੀ ਹੁੰਦੇ ਆ। ਤਾਂ ਉਸ ਤਰ੍ਹਾਂ ਫਿਰ ਤੋਰਾ ਫੇਰਾ ਬਹੁਤ ਹੈ।
ਬਾਹਰਲਾ ਖਾਣਾ ਚੰਨੀ ਸਾਹਿਬ ਅਵੋਇਡ ਕਰਦੇ ਹੋ?
ਬਾਹਰ ਨਹੀਂ ਮੈਂ ਖਾਂਦਾ, ਮੈਂ ਘਰ ਦੀ ਰੋਟੀ ਖਾਂਦਾ, ਨਾਲ ਰੱਖਦਾ।
ਇਹ ਦਿਖਾਓ, ਚੰਨੀ ਸਾਹਿਬ ਮੌਜੂਦ ਨੇ ਗੱਡੀ 'ਚ, ਜਿਹੜਾ ਬ੍ਰੇਕਫਾਸਟ ਲੰਚ ਕੀਤਾ ਜਾ ਰਿਹਾ। ਕਾਫਲਾ ਨਾਲ ਦੀ ਨਾਲ ਦਿਖਾ ਰਿਹਾ ਤੁਹਾਨੂੰ। ਬਣਾਈਏ।
ਤੇਰੀ ਵੀ ਭੁੱਖ ਨਾਲ ਬਣਾ ਕੇ ਖਾਣ ਦੀ ਆਦਤ ਹੈ।
ਇਹ ਨਾਲੇ ਜਿਹੜਾ ਤੁਸੀਂ ਦਿੱਤਾ, ਇਹ ਨਾਲ ਹੀ ਖਾ ਲਿਆ।
ਆਪਾਂ ਨੂੰ ਸਵਾਦ ਇਹ ਆਉਂਦਾ।
ਸਵਾਦ ਹੀ ਇਹੀ ਹੈ ਜੀ, ਪਿੰਡਾਂ ਵਾਲੇ ਆ ਸਰ।
Charlie 3 Charlie 1।
ਤਾਂ ਤਸਵੀਰਾਂ ਦੇਖੋ, ਸਾਦਾਪਣ ਦੀਆਂ ਇਹ ਤਸਵੀਰਾਂ ਨੇ ਕਿ ਸਾਦਗੀ। ਤੇ ਸਭ ਰੋਟੀ ਤਾਂ ਖਾ ਰਹੇ ਹੋ, ਸਿਰਹਾਣਾ, ਬਿਸਤਰਾ, ਹਰ ਚੀਜ਼ ਗੱਡੀ 'ਚ।
ਮੈਂ ਆਪਣਾ ਬਿਸਤਰਾ ਨਾਲ ਰੱਖਦਾ।
ਹੂੰ
ਲੰਬੇ ਸਫ਼ਰ ਪਰ ਜਾਣਾ ਹੋਵੇ ਤਾਂ ਮੈਂ ਇੱਥੇ ਹੀ ਸੌਂ ਜਾਂਦਾ ਤੇ ਅੱਗੇ ਉੱਠ ਕੇ ਤਿਆਰੀ।
ਹੂੰ
ਵੈਸੇ ਮੇਰਾ ਅਸੂਲ ਇਹ ਹੈ,
ਹੂੰ
ਹੁਣ ਸੈਸ਼ਨ ਚੱਲਦਾ,
ਹੂੰ
ਮੈਂ ਜਦ ਵੀ ਦਿੱਲੀ ਜਾਂਦਾ,
ਹੂੰ
ਮੈਂ ਘਰ ਤੋਂ 3 ਵਜੇ ਤੁਰਦਾ ਤੜਕੇ ਨੂੰ।
ਹੂੰ
3 ਵਜੇ ਘਰ ਤੋਂ ਉੱਠ ਕੇ ਗੱਡੀ ਸੌਂ ਜਾਣਾ।
ਹੂੰ
ਜਿੱਥੇ ਪਹੁੰਚਣਾ, ਜੇ ਦਿੱਲੀ ਪਹੁੰਚਣਾ ਦਿੱਲੀ, ਬਠਿੰਡੇ ਪਹੁੰਚਣਾ ਬਠਿੰਡੇ, ਜਲੰਧਰ ਪਹੁੰਚਣਾ ਜਲੰਧਰ, ਉੱਥੇ ਜਾ ਕੇ ਜਾਣਾ।
ਹੂੰ ਹੂੰ
ਮੇਰਾ ਇਹ ਹੁੰਦਾ ਕਿ ਜਿੱਥੇ ਪਹੁੰਚਣਾ ਮੈਂ ਉੱਥੇ 7 ਵਜੇ ਪਹੁੰਚ ਜਾਣਾ।
ਹੂੰ ਹੂੰ
ਜੇ ਦਿੱਲੀ ਪਹੁੰਚਣਾ ਤਾਂ 3 ਵਜੇ ਚੱਲ ਕੇ 7, 7:30 ਵਜੇ ਦਿੱਲੀ ਪਹੁੰਚਣਾ।
ਹੂੰ ਹੂੰ
ਜਲੰਧਰ ਪਹੁੰਚਣਾ ਤਾਂ ਮੈਂ ਚੱਲਣਾ 5 ਵਜੇ ਹੈ ਤਾਂ 7 ਵਜੇ ਜਲੰਧਰ।
ਹੂੰ ਹੂੰ
ਬਠਿੰਡੇ ਪਹੁੰਚਣਾ ਤਾਂ ਮੈਂ 4 ਵਜੇ ਚੱਲਣਾ, 7 ਵਜੇ ਬਠਿੰਡੇ।
ਹੂੰ ਹੂੰ
ਉੱਥੇ ਜਾ ਕੇ ਨਹਾਣਾ ਧੋਣਾ, ਤਿਆਰ ਹੋ ਕੇ ਆਪਣਾ ਲੋਕਾਂ ਨੂੰ ਮਿਲਣਾ।
ਹੂੰ
ਅਸੂਲ ਬਣਾਇਆ ਹੋਇਆ। ਇਹ ਸਾਰਾ ਬੈੱਡ,
ਲਗਜ਼ਰੀ। ਉਹ ਇਹ ਦੇਖੋ, ਸਾਰੇ ਬਿਸਤਰੇ ਤੁਹਾਡੇ, ਮੈਂ ਉਹੀ ਦੇਖ ਰਿਹਾ, ਸਾਰਾ ਵਿੱਚ ਹੀ ਪਏ।
ਬਿਸਤਰਾ, ਦੋ ਸਰਾਣੇ ਮੇਰੇ ਹਰ ਟਾਈਮ ਨਾਲ ਹੁੰਦੇ।
ਅੱਛਾ, ਲਗਜ਼ਰੀ ਰੂਮਾਂ 'ਚ ਰਹਿਣਾ ਪਸੰਦ ਨਹੀਂ ਕਰਦੇ?
ਆਹ ਥੋੜੀ ਲਗਜ਼ਰੀ ਹੈ ਯਾਰ, ਹੋਰ ਇਸ ਤੋਂ ਜ਼ਿਆਦਾ ਕੀ ਚਾਹੀਦਾ?
ਲੀਡਰ ਦਾ ਕਿਤੇ ਪਹਿਲਾਂ ਹੋਟਲ ਬੁੱਕ।
ਪਤਾ ਕਿਆ, ਆਪਾਂ ਉਹ ਹੈ ਕਿ ਗਰਮੀਆਂ ਦੇ ਵਿੱਚ ਕੋਠੇ ਪਰ ਸੌਣਾ, ਮੰਜੇ ਚੜਾ ਕੇ ਉੱਪਰ, ਤੇ ਪੱਗ ਨੂੰ ਗਿੱਲੀ ਕਰਕੇ ਉੱਪਰ ਨੂੰ ਲੈ ਲੈਣਾ।
ਝਾੜ ਗਏ,
ਹਾਂ, ਝਾੜ ਕੇ ਜਦ ਹਵਾ ਚੱਲਣੀ ਹੈ ਤਾਂ ਫਿਰ ਉਹ ਏਸੀ ਬਣ ਜਾਂਦਾ ਤਾ।
ਉਹ ਠੰਡੀ ਆਊਗੀ।
ਮੱਛਰ ਵੀ ਤੇ ਵੀ ਬਚ ਜਾਂਦੇ ਸੀ ਤੇ ਠੰਡੀ ਹਵਾ ਵੀ।
ਹੂੰ
ਉਹ ਉਸ ਤਰ੍ਹਾਂ ਦੇ ਅਸੀਂ ਚੱਲੇ ਹੋਏ ਹਾਂ। ਹੁਣ ਬਹੁਤਾ ਏਸੀ ਲਗਾ ਕੇ ਤਾਂ ਸਾਡੀ ਠੰਡ ਲੱਗਣ ਲੱਗ ਜਾਂਦੀ, ਕਿਉਂਕਿ ਆਦਤ ਹੀ ਕਦੇ ਨਹੀਂ ਸੀ ਜ਼ਿੰਦਗੀ ਦੇ ਵਿੱਚ।
ਚੰਨੀ ਸਾਹਿਬ, ਬਹੁਤ ਪੁਰਾਣੀਆਂ ਗੱਲਾਂ ਕਰੀਆਂ, ਪ੍ਰਧਾਨ, ਐਮਐਲਏ, ਸੀਐਲਪੀ, ਮੰਤਰੀ, ਮੁੱਖ ਮੰਤਰੀ, ਜ਼ਿੰਦਗੀ 'ਚ ਬਦਲਾਅ ਨਹੀਂ ਆਇਆ ਕੋਈ?
ਚੌੜ ਕਰਨੀ ਬਾਪੂ ਨੇ ਹੀ ਨਹੀਂ ਸਿਖਾਈ। ਚੌੜ ਕਰੀ ਦੀ ਨਹੀਂ। ਆਪਣਾ ਜਿਸ ਤਰ੍ਹਾਂ ਦੀ ਜ਼ਿੰਦਗੀ ਮਿਲੀ ਹੈ, ਉਹੀ ਜਿਹੀ ਵਿਚਰ ਹੈ।
ਸਾਦਗੀ 'ਚ ਰਹਿਣਾ ਪਸੰਦ ਕਰਦੇ ਹੋ।
ਹੈ ਕਿਆ ਬਾਕੀ ਚੀਜ਼ਾਂ 'ਚ, ਤੁਸੀਂ ਮੈਨੂੰ ਦੱਸੋ।
ਹੂੰ
ਨਾਨ ਵੈਜ ਮੈਂ ਖਾਂਦਾ ਹੀ ਨਹੀਂ,
ਹੂੰ
ਸ਼ਰਾਬ ਮੈਂ ਪੀਂਦਾ ਨਹੀਂ, ਨਸ਼ਾ ਕਦੇ ਕੋਈ ਕਰਿਆ ਨਹੀਂ।
ਹੂੰ ਹੂੰ
ਬਚਪਨ ਦੀ ਇੱਦਾਂ ਸਾਦੀ ਜ਼ਿੰਦਗੀ ਹੈ।
ਠੀਕ ਹੈ,
ਮੈਂ ਸਭ ਤੁਹਾਨੂੰ ਚਾਹ ਵੀ ਪਿਲਾਉਣਾ। ਆਹ ਇੱਕ ਗਲਾਸ ਹੋਰ ਦੇ ਦਿਹਾੜੀ
ਤੁਸੀਂ ਆਪ ਵੀ ਲਓ ਸਰ।
ਆ ਰਿਹਾ ਗਲਾਸ ਉੱਧਰ ਪਿਆ ਦੇਖ।
ਪਿੱਛੇ ਰਹਿ ਗਿਆ ਜੀ, ਪਿੱਛੇ ਹੈ ਸਰ। ਹੈ ਨਹੀਂ ਜੀ, ਮੈਂ ਅੱਗੇ ਤੇ ਲੈ ਲੈਣੇ।
ਇੱਧਰ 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 ਸਾਈਡ ਪਰ
ਇੱਧਰ ਹੈ ਨਹੀਂ ਸਰ, ਪਿੱਛੇ ਰਹਿ ਗਿਆ।
ਐ ਨਹੀਂ, ਤੁਸੀਂ ਲਓ ਪਹਿਲਾਂ। ਨਹੀਂ ਜੀ,
ਆ ਇੱਕ ਗਲਾਸ ਹੋਰ ਦੇ ਵੀਰੇ।
ਅੱਗੇ ਜਾ ਕੇ ਲੈ, ਅੱਗੇ ਜਾ ਕੇ ਕਰ
ਲਓ ਲਓ, ਤੁਸੀਂ ਤੁਸੀਂ ਦੋ ਕੈਰੀ ਕਰੋ ਜੀ।
ਆ ਬੰਦੇ ਪਰੌਂਠਿਆਂ ਦੇ ਨਾਲ ਚਟਨੀ ਦੇ ਨਾਲ ਪਰੌਂਠਾ ਤੇ ਬਾਅਦ ਦੇ ਵਿੱਚ ਚਾਹ ਦਾ ਸਵਾਦ ਹੀ ਵੱਖਰਾ ਹੁੰਦਾ ਹੈ।
ਚਾਹ, ਮਿੱਸੀ ਰੋਟੀ ਨਾਲ ਚਟਣੀ, ਫਿਰ ਚਾਹ।
ਚਾਰਲੀ 1 ਟਿੱਪਰ ਚੱਲਦਾ ਤੁਹਾਡਾ ਟਿੱਪਰ।
ਇਹ ਪੰਜਾਬੀਆਂ ਦੀ ਰੂਹ ਦੀ ਖੁਰਾਕ ਹੈ ਚੰਨੀ ਸਾਹਿਬ।
ਇੱਦਾਂ ਹੈ ਕਿ ਬਚਪਨ ਤੇ ਹੀ ਹੈ, ਖੇਤਾਂ ਵਿੱਚ ਵੀ ਇਹੀ ਚੱਲਦਾ ਕਿ ਜੀ ਪਰੌਂਠੇ ਲੈ ਕੇ ਅਚਾਰ ਰੱਖ ਲਿਆ, ਉੱਪਰ ਚਟਨੀ ਰੱਖ ਲਈ, ਇੱਕ ਗੱਠੇ ਪਰ ਮੁੱਕੀ ਮਾਰ ਲਈ, ਤਾਂ ਜੀ ਨਾਲ ਨੂੰ ਚਾਹ ਹੋ ਗਈ।
ਹੂੰ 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 ਹੂੰ
ਨਜ਼ਾਰਾ ਤਾਂ ਬੰਨ ਕੇ ਦੇਖੀ ਕਿਤੇ ਨੇ, ਤੂੰ ਖਾ ਕੇ ਤਾਂ ਦੇਖੀ।
ਇਹ ਮੈਂ ਮਹਿੰਗੀਆਂ ਮੀਲਾਂ ਨੂੰ ਮਾਤ ਪਾ ਦਿੰਦੀ ਹੈ ਜੀ ਚੀਜ਼।
ਉਹ ਯਾਰ ਇਹਦੇ ਮੁਕਾਬਲੇ 'ਚ ਕੁਝ ਨਹੀਂ ਹੈ। ਤੂੰ ਉੱਥੇ ਸ਼ਾਹੀ ਪਨੀਰ ਖਾ ਔਰ ਮੇਰੇ ਨਾਲ ਖਾ ਪਰੌਂਠੇ, ਤੈਨੂੰ ਸਵਾਦ ਜ਼ਿਆਦਾ ਆਊਗਾ।
ਬਿਲਕੁਲ, ਇਹ ਚੀਜ਼ ਹੈ ਮਤਲਬ ਹਰ ਇੱਕ।
ਔਰ ਘੀ ਘੱਟ ਹੋਵੇ ਪਰੌਂਠੇ ਨੂੰ ਲੱਗਿਆ ਹੋਇਆ ਤਾਂ ਨਜ਼ਾਰਾ ਅਲੱਗ ਆਉਂਦਾ।
ਚੰਨੀ ਸਾਹਿਬ ਬਿਸਤਰਾ, ਸਰਾਣਾ, ਰੋਟੀ, ਹਰ ਇੱਕ ਚੀਜ਼ ਵਿੱਚ ਹੀ ਰੱਖਦੇ ਨੇ। ਘਰੋਂ ਅਰਲੀ ਮਾਰਨਿੰਗ ਚੱਲਦੇ ਨੇ। ਕਹਿੰਦੇ ਮੇਰੇ ਪਿਤਾ ਨੇ ਸਾਦਗੀ 'ਚ ਰਹਿਣਾ ਸਿਖਾਇਆ। ਆਖਰ ਹੈ ਕੀ ਆ, ਜ਼ਿੰਦਗੀ ਕਿਵੇਂ ਆ, ਇਹ ਤੁਹਾਨੂੰ ਦਿਖਾਇਆ। ਗੱਡੀ ਆ, ਇਸ 'ਚ ਟਰੈਵਲ ਕਰਦੇ ਨੇ, ਇਸ ਨੂੰ ਕਮਰੇ ਤੌਰ ਤੇ ਵਰਤਦੇ ਨੇ। ਤਮਾਮ ਸਮਾਨ ਇੱਥੇ ਪਿਆ, ਬਿਸਤਰਾ, ਸਰਾਣੇ, ਉੱਪਰ ਲੈਣ ਲਈ ਚਾਦਰ, ਤਾਂ ਹਰ ਇੱਕ ਚੀਜ਼ ਗੱਡੀ 'ਚ ਮੌਜੂਦ ਹੈ। ਤਾਂ ਤੁਹਾਨੂੰ ਇਹ ਚੀਜ਼ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਨਾ ਚਾਹੀਦਾ, ਕਿਉਂਕਿ ਆਖਰ ਲੀਡਰ ਹੋਣੇ ਕਿਸ ਤਰ੍ਹਾਂ ਦੇ ਚਾਹੀਦੇ ਨੇ। ਧੰਨਵਾਦ।